ਤੇ ਸ੍ਰੀ Guru Gobind Singh Ji ਕਹਿੰਦੇ ਹਨ ਕਿ ਬਿਰਖ ਨਾ ਕੇਵਲ ਜੰਡ ਜਿੱਡਾ ਵੱਡਾ ਹੋਵੇਗਾ, ਸਗੋਂ ਜੰਡ ਦੀ ਸਮੁੱਚੀ ਹੋਂਦ ਉੱਤੇ ਭਾਰੂ ਹੋ ਜਾਵੇਗਾ। ਜਿਸ ਦਿਨ ਇਸ ਨਿੱਕੇ ਜਿਹੇ ਪਿੱਪਲ ਨੇ ਜੰਡ ਨੂੰ ਖਤਮ ਕਰ ਦਿੱਤਾ, ਉਸ ਦਿਨ ਮੇਰੇ ਖਾਲਸੇ ਦਾ ਪ੍ਰਤਾਪ ਤੇਜ਼ੀ ਨਾਲ ਵਧੇਗਾ। Khalsa ਸੰਸਾਰ ਦੀਆਂ ਚੌਹਾਂ ਕੋਟੀਆਂ ਵਿੱਚ ਫੈਲ ਜਾਵੇਗਾ ਤੇ ਦਿੱਲੀ ਦੀ ਪਾਤਸ਼ਾਹੀ ਖਾਲਸੇ ਪੰਥ ਦੀ ਝੋਲੀ ਵਿੱਚ ਪ੍ਰਥਮ ਇਨਾਮ ਵਜੋਂ ਪਵੇਗੀ। ਜਦੋਂ ਇਹ ਪਿੱਪਲ ਪੂਰਨ ਤੌਰ ਤੇ ਜੰਡ ਉੱਤੇ ਛਾ ਜਾਵੇਗਾ, ਮਤਲਬ ਕਿ ਜੰਡ ਦੀ ਸਾਰੀ ਹੋਂਦ ਮਿਟਾ ਦੇਵੇਗਾ ਤੇ ਸਿਰਫ ਪਿੱਪਲ ਹੀ ਰਹੇਗਾ, ਉਸ ਸਮੇਂ Khalsa ਪੰਥ ਦਾ ਰਾਜ ਪੂਰੀ ਦੁਨੀਆ ਵਿੱਚ ਹੋਵੇਗਾ, ਕਿਉਂਕਿ Khalsa ਪੰਥ ਦੀ ਸਿਰਜਣਾ ਮੈਂ ਉਸ ਅਕਾਲ ਪੁਰਖ ਦੇ ਹੁਕਮ ਨਾਲ ਕੀਤੀ ਹੈ ਤੇ ਉਸ ਸਮੇਂ ਮੇਰਾ Khalsa ਪੰਜ ਹਜ਼ਾਰ ਸਾਲ ਤੱਕ ਵਧੇ ਫੁੱਲੇਗਾ। ਇਹ ਸ਼ਬਦ ਉਸ ਸੌ Sakhi ਵਿੱਚ ਅੰਕਿਤ ਹਨ। ਜਦੋਂ ਰਾਣੀ ਵਿਕਟੋਰੀਆ ਨੇ ਇਹ Sakhi ਪੜ੍ਹੀ ਤੇ ਉਹ ਭੈਭੀਤ ਹੋ ਗਈ। ਮਲਿਕਾ ਵਿਕਟੋਰੀਆ ਨੇ ਡਰ ਕੇ ਹਿੰਦੁਸਤਾਨ ਦੇ ਗਵਰਨਰ ਨੂੰ ਕਲਕੱਤੇ ਤੋਂ ਇੱਕ ਪੱਤਰ ਲਿਖਿਆ। ਉਹ ਕਹਿੰਦੀ, ਕਿਰਪਾ ਕਰਕੇ ਛੇਤੀ ਪਤਾ ਕਰਕੇ ਦੱਸੋ ਕਿ ਪਿੱਪਲ ਦੀ ਕਰੂੰਬਲ ਦੀ ਜੜ ਦਾ ਕਿੰਨਾ ਕੁ ਆਕਾਰ ਹੁੰਦਾ ਹੈ, ਜਿਹੜਾ ਉਸ ਮਹਾਰਾਜ ਨੇ ਦੱਸਿਆ ਸੀ। ਮਲਿਕਾ ਦੇ ਹੁਕਮ ਦੀ ਤਾਲੀਮ ਹੋਈ। ਹਿੰਦੁਸਤਾਨ ਤੋਂ ਇਹ ਰਿਪੋਰਟ ਆਈ ਕਿ ਪਿੱਪਲ ਦਾ ਰੁੱਖ ਡੇਢ ਕੁ ਫੁੱਟ ਦਾ ਹੈ। ਉਸ ਤੋਂ ਬਾਅਦ ਮਲਕਾ ਵਿਕਟੋਰੀਆ ਨੇ ਰਾਇਲ ਬੋਟੈਨੀਕਲ ਪ੍ਰੋਫੈਸਰ, ਜੋ ਕਿ ਦਰਖਤਾਂ ਦੇ ਸ਼ਾਹੀ ਮਾਹਰ ਸਨ, ਉਹਨਾਂ ਨਾਲ ਵਾਰਤਾਲਾਪ ਕੀਤੀ, ਜੋ ਕਿ ਦਰਖਤਾਂ ਬਾਰੇ ਪੂਰੀ ਜਾਣਕਾਰੀ ਰੱਖਦੇ ਸਨ। ਉਸ ਨੇ ਮਲਕਾ ਵਿਕਟੋਰੀਆ ਨੂੰ ਦੱਸਿਆ ਕਿ ਹਜੂਰ, ਇਹ ਰੁੱਖ ਬਹੁਤ ਹੌਲੀ-ਹੌਲੀ ਵੱਧਦਾ ਫੁੱਲਦਾ ਹੈ ਤੇ ਇਸ ਬੂਟੇ ਨੂੰ ਵੱਡਾ ਹੋਣ ਲਈ ਹਲੇ ਸੌ ਸਾਲ ਲੱਗਣਗੇ। ਇਹ ਸਾਰੀ ਗੱਲ ਸੁਣ ਕੇ ਮਲਿਕਾ ਵਿਕਟੋਰੀਆ ਦੀ ਜਾਨ ਵਿੱਚ ਜਾਨ ਆਈ ਤੇ ਉਹ ਸਾਰੀ ਰਾਤ ਰੱਜ ਕੇ ਸੌਈ, ਕਿਉਂਕਿ ਹੁਣ ਉਸ ਨੂੰ ਯਕੀਨ ਹੋ ਗਿਆ ਸੀ ਕਿ ਸੌ ਸਾਲ ਤੱਕ ਉਹਨਾਂ ਦਾ ਰਾਜ ਪੱਕਾ ਹੈ, ਕਿਉਂਕਿ ਪਿੱਪਲ ਦਾ ਬੂਟਾ ਹੌਲੀ-ਹੌਲੀ ਵੱਡਾ ਹੋਣਾ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੌ ਸਾਲ ਤੱਕ ਅੰਗਰੇਜ਼ਾਂ ਦਾ ਰਾਜ ਰਿਹਾ ਤੇ ਇਸ ਤੋਂ ਬਾਅਦ ਹਿੰਦੁਸਤਾਨ ਵਿੱਚ ਗੜਬੜ ਸ਼ੁਰੂ ਹੋ ਗਈ ਅਤੇ ਅੰਗਰੇਜ਼ ਆਪਣੀ ਜਾਨ ਬਚਾ ਕੇ ਭੱਜ ਨਿਕਲੇ। Thank you, ਧੰਨਵਾਦ। ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਜੇਕਰ ਇਹ ਵੀਡੀਓ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਿਓ ਜੀ। ਜੇਕਰ ਇਹ ਵੀਡੀਓ ਤੁਸੀਂ YouTube channel ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ।